ਮੋਹਨ ਦਾ ਭਾਗਵਤ ਦਾ ਜੋ ਬਿਆਨ ਜਿਹੜਾ RSS ਮੁਖੀ ਆ ਜੀ, ਉਹ ਕਾਫੀ ਚਰਚਾ ਦੇ ਵਿੱਚ ਆ ਤੇ Rahul Gadhi ਨੇ ਕਿਹਾ ਜੀ ਉਹਦਾ ਬਿਆਨ ਜਿਹੜਾ ਦੇਸ਼ ਧਰੋਹੀ ਹੈ।
ਦੇਖੋ ਚੰਦੀ ਸਾਹਿਬ, ਜਿਹੜਾ ਮੋਹਨ ਭਾਗਵਤ ਹੈ ਇਹ RSS ਦਾ ਮੌਜੂਦਾ ਚੀਫ ਹੈ।
ਜੀ,
ਜਦੋਂ RSS ਬਣੀ ਸੀ, ਜਿਨ੍ਹਾਂ ਲੋਕਾਂ ਨੇ RSS ਬਣਾਈ ਸੀ, ਜਿਹੜੇ ਉਹਦੇ ਬਾਨੀ ਸੀ, ਉਹਨਾਂ ਨੇ ਕਿਸੇ ਨੇ ਵੀ ਆਜ਼ਾਦੀ ਦੀ ਲੜਾਈ ਦੇ ਵਿੱਚ ਭਾਗ ਨਹੀਂ ਸੀ ਲਿਆ।
ਬਿਲਕੁਲ।
ਉਹ ਉਸ ਵੇਲੇ ਅੰਗਰੇਜ਼ਾਂ ਵਾਲੇ ਪਾਲੇ 'ਚ ਖੜੇ ਸੀ, ਉਧਰ ਖੜੇ ਸੀ। ਆਜ਼ਾਦੀ ਦੀ ਲੜਾਈ ਦਾ ਉਹਨਾਂ ਨੇ ਸਗੋਂ ਕਿਸੇ ਹੱਦ ਤੱਕ ਵਿਰੋਧ ਕੀਤਾ ਸੀ। 1947 ਚ 15 ਅਗਸਤ ਨੂੰ ਭਾਰਤ ਆਜ਼ਾਦ ਹੋ ਗਿਆ।
ਜੀ।
RSS ਨੇ ਉਦੋਂ ਵੀ ਕਿਹਾ ਸੀ ਕਿ ਭਾਰਤ ਆਜ਼ਾਦ ਨਹੀਂ ਹੋਇਆ, ਭਾਰਤ ਅਜੇ ਗੁਲਾਮ ਹੈ। ਫਿਰ ਅਸੀਂ ਜਿਹੜਾ ਹੈਗਾ 1950 ਦੇ ਵਿੱਚ ਸਾਡਾ ਵਿਧਾਨ ਜਿਹੜਾ ਹੈਗਾ ਉਹ ਲਾਗੂ ਹੋ ਜਾਂਦਾ ਹੈ। ਇਹਨਾਂ ਨੇ ਕਿਹਾ ਸੀ ਕਿ ਭਾਰਤ ਦਾ ਵਿਧਾਨ ਨਹੀਂ, ਇਹ ਵਿਧਾਨ ਜਿਹੜਾ ਹੈਗਾ ਇਹ ਹੋਰ ਕਿਸਮ ਦਾ ਹੈ। ਭਾਰਤ ਦਾ ਅਸਲ ਵਿਧਾਨ ਜਿਹੜਾ ਹੈਗਾ ਉਹ ਮਨੂ ਸਿਮਰਤੀ ਹੈ।
ਜੀ।
ਮਨੂ ਸਿਮਰਤੀ ਜਿਹੜੀ ਤੁਹਾਨੂੰ ਪਤਾ ਵੀ ਬਾਬੇ ਨੇ ਤਾਂ ਨੀਚਾ ਅੰਦਰ ਨੀਚ ਦੀ ਗੱਲ ਕੀਤੀ ਹੈ।
ਜੀ ਜੀ।
ਤੇ ਉਹ ਜਿਹੜੇ ਛੋਟੀਆਂ ਜਾਤਾਂ ਵਾਲੇ ਲੋਕ ਆ, ਉਹਨਾਂ ਨੂੰ ਬੰਦੇ ਨਹੀਂ ਸਮਝਦੇ, ਉਹਨਾਂ ਨੂੰ ਮਤਲਬ ਪਸ਼ੂ ਸਮਝਦੇ ਤੇ ਪਸ਼ੂਆਂ ਵਾਂਗ ਹੀ ਉਹਨਾਂ ਨਾਲ ਵਿਵਹਾਰ ਕਰਦੇ ਆ, ਉਹਨਾਂ ਤੋਂ ਕੰਮ ਲੈਂਦੇ ਆ। ਇਹ ਮਾਮਲਾ ਅੱਜ ਦਾ ਨਹੀਂ ਚੰਦੀ ਸਾਹਿਬ, ਬਹੁਤ ਪੁਰਾਣਾ ਚੱਲਦਾ ਰਿਹਾ RSS ਤੋਂ ਲੈ ਕੇ।
ਜੀ ਜੀ।
ਕਾਂਗਰਸ ਪਾਰਟੀ ਦੀ ਜਿਹੜੀ ਪੋਜੀਸ਼ਨ ਰਹੀ ਹੈ, ਕਾਂਗਰਸ ਪਾਰਟੀ ਕਦੇ ਕਦੇ ਤਾਂ ਪ੍ਰੋਗਰੈਸਿਵ ਹੋ ਜਾਂਦੀ ਹੈ, ਪਰ ਵੋਟਾਂ ਦੇ ਵੇਲੇ ਆ ਕੇ ਕਾਂਗਰਸ ਦੀ ਜਿਹੜੀ ਨਰਮ ਹਿੰਦੂਤਵ ਹੈ ਉਹ ਅਪਣਾ ਲੈਂਦੀ ਹੈ।
ਜੀ।
ਸ਼ੁਰੂ ਸ਼ੁਰੂ ਦੇ ਵਿੱਚ ਇਹਦਾ ਸ਼ਿਕਾਰ Rahul Gadhi ਵੀ ਹੋਇਆ ਸੀ। ਯਾਦ ਕਰੋ ਤੁਸੀਂ, ਜਦੋਂ ਗੁਜਰਾਤ ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਉਸ ਵੇਲੇ Rahul Gadhi ਨੇ ਵੀ ਜਨੇਊ ਪਾ ਲਿਆ ਸੀ।
ਜੀ ਜੀ।
ਇਹਨੇ ਵੀ ਧੋਤੀ ਬੰਨ੍ਹ ਲਈ ਸੀ ਤੇ ਮੰਦਰਾਂ ਦੇ ਵਿੱਚ ਗੇੜੇ ਮਾਰਨ ਲੱਗ ਗਿਆ ਸੀ। ਆਪਣੇ ਸਮੇਤ ਬਹੁਤ ਸਾਰੇ ਲੋਕਾਂ ਨੇ ਉਹਨੂੰ ਕ੍ਰਿਟੀਸਾਈਜ਼ ਕੀਤਾ ਸੀ ਕਿ ਜਿਹੜਾ ਪੂਰਾ ਸਿਰੇ ਦਾ ਕੱਟੜਵਾਦੀ ਹੈ, ਉਹਦਾ ਮੁਕਾਬਲਾ ਤੁਸੀਂ ਨਰਮ ਕੱਟੜਵਾਦ ਨਾਲ ਨਹੀਂ ਕਰ ਸਕਦੇ।
ਬਿਲਕੁਲ ਜੀ।
ਇੱਕ ਆਪਣੇ ਧਰਮ ਦੇ ਵਿੱਚ ਕੱਟੜ ਹੈ, ਇੱਕ ਲਿਬਰਲ ਹੈ ਥੋੜਾ ਜਿਹਾ, ਤੇ ਜਿਹੜਾ ਉਹ ਥਾਂ ਰੋਕੀ ਬੈਠਾ, ਤੂੰ ਉਹਨਾਂ ਤੋਂ ਥਾਂ ਖੋਵੇਗਾ ਕਿਵੇਂ ਨਰਮ ਜਿਹੜਾ ਹੈਗਾ ਤੇਰਾ ਏਜੰਡਾ ਅਪਣਾ ਕੇ? ਇਸ ਕਰਕੇ ਤੁਹਾਨੂੰ ਚਾਹੀਦਾ ਕਿ ਤੁਹਾਡੇ ਜਿਹੜੇ ਵੱਡੇ ਵਡੇਰਿਆਂ ਨੇ ਕਾਂਗਰਸ ਪਾਰਟੀ ਦਾ ਜਿਹੜਾ ਵਿਚਾਰਧਾਰਾ ਸੀ ਸੈਕੂਲਰਿਜ਼ਮ ਦੀ, ਉਹ ਤੇ ਪਹਿਰਾ ਦਿਓ।
ਜੀ।
ਚਲੋ ਉਸ ਵੇਲੇ ਤੁਹਾਨੂੰ ਪਤਾ ਵੀ ਅਜੇ ਤੱਕ ਇਹ ਪੋਲਿਟਿਕਸ ਸਿੱਖਦਾ ਸੀ, ਇਹਨੂੰ ਕੋਈ ਜਾਣਕਾਰੀ ਨਹੀਂ ਸੀ। ਲੇਕਿਨ ਹੁਣ ਆਪਾਂ ਨੂੰ ਮੰਨਣਾ ਪੈਣਾ ਕਿ ਇਸ ਵੇਲੇ Rahul Gadhi ਪੂਰੀ ਤਰ੍ਹਾਂ ਮੈਚੁਰ ਹੋ ਚੁੱਕਾ ਹੈ।
ਜੀ।
ਉਹ ਭਾਰਤ ਨੂੰ ਪੜ੍ਹ ਵੀ ਰਿਹਾ ਹੈ, ਵੇਖ ਵੀ ਰਿਹਾ ਕੀ ਹੈ, ਲੋਕਾਂ 'ਚ ਜਾਂਦਾ ਵੀ ਹੈ, ਸਿੱਖਦਾ ਵੀ ਹੈ। ਪੁਰਾਣੀਆਂ ਗਲਤੀਆਂ ਕਦੇ ਕਦੇ ਦੁਹਰਾ ਜਾਂਦਾ, ਪਰ ਕੁੱਲ ਮਿਲਾ ਕੇ ਆਪਾਂ ਦੇਖੀਏ ਤੇ ਵਿਚਾਰਧਾਰਕ ਤੌਰ ਤੇ ਇਸ ਵੇਲੇ ਦੀ ਕਲੈਰਿਟੀ ਹੈ। ਕਿਉਂਕਿ ਆਪਣਾ ਜਿਹੜਾ ਮੋਹਨ ਭਾਗਵਤ ਹੈ, ਇਹਨੇ ਆਪਣੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ, ਇਸ ਲਈ ਇਹ ਕੋਈ ਮੌਕਾ ਹੱਥੋਂ ਨਹੀਂ ਜਾਣ ਦਿੰਦਾ।
ਜੀ।
13 ਤਾਰੀਖ ਦੀ ਗੱਲ ਹੈ, ਇਹ ਬੰਦਾ ਸੀ ਇੰਦੌਰ ਦੇ ਵਿੱਚ।
ਇੰਦੌਰ ਦੇ ਵਿੱਚ ਇਹਨੇ ਇੱਕ ਬਿਆਨ ਦਿੱਤਾ ਕਿ ਜਿਹੜੀ ਆਜ਼ਾਦੀ ਹੈ, ਇਹ ਆਜ਼ਾਦੀ ਕੋਈ ਆਜ਼ਾਦੀ ਨਹੀਂ ਹੈ।
ਹੂੰ ਹੂੰ
15 ਅਗਸਤ 1947 ਨੂੰ ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਅਸਲ ਆਜ਼ਾਦੀ ਤਾਂ ਕਹਿੰਦਾ ਉਦੋਂ ਮਿਲੀ ਹੈ ਸਾਨੂੰ ਜਦੋਂ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣ ਗਿਆ ਸੀ।
ਜੀ।
ਰਾਮ ਮੰਦਿਰ ਦੇ ਬਣਨ ਨਾਲ ਆਜ਼ਾਦੀ ਮਿਲੀ ਹੈ। ਹੁਣ ਮੈਨੂੰ ਇਹ ਦੱਸੋ ਕਿ ਰਾਮ ਮੰਦਿਰ ਦੇ ਬਣਨ ਨਾਲ ਕੀ ਲੋਕਾਂ ਨੂੰ ਵੋਟਾਂ ਪਾਉਣ ਦਾ ਹੱਕ ਮਿਲ ਗਿਆ?
ਜੀ।
ਕੀ ਔਰਤਾਂ ਨੂੰ ਤੇ ਜਿਹੜੇ ਹੈਗੇ ਮਰਦਾਂ ਨੂੰ ਬਰਾਬਰ ਦੇ ਰਾਈਟ ਮਿਲ ਗਏ? ਕੋਈ ਜ਼ਮਾਨਾ ਹੁੰਦਾ ਸੀ ਜਦੋਂ ਅਸੀਂ ਗੁਲਾਮ ਸੀ, ਉਦੋਂ ਇਸ ਦੇਸ਼ ਦੇ ਵਿੱਚ ਲੋਕਾਂ ਨੂੰ, ਆਮ ਲੋਕਾਂ ਨੂੰ ਵੋਟਾਂ ਪਾਉਣ ਦਾ ਹੱਕ ਹੈ ਨਹੀਂ ਸੀ।
ਹੂੰ ਹੂੰ
ਉਦੋਂ ਤੁਹਾਡੀ ਜਿਹੜੀ ਹੈ ਜ਼ਮੀਨ ਜਾਇਦਾਦ ਦੇਖ ਕੇ ਇੱਕ ਪੈਮਾਨਾ ਹੁੰਦਾ ਸੀ, ਜਿਹਦੇ ਕੋਲ ਜਾਇਦਾਦ ਆ ਉਹੀ ਵੋਟਾਂ ਪਾਉਂਦੇ ਹੁੰਦੇ ਸੀ।
ਜੀ।
ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਜਿਹਨੇ ਸਭ ਤੋਂ ਪਹਿਲਾਂ ਦੁਨੀਆ ਦੇ ਵਿੱਚ ਔਰਤ ਨੂੰ ਇਹ ਹੱਕ ਦਿੱਤਾ ਸੀ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਵਾਸਤੇ ਉਹ ਆਪਣੀ ਵੋਟ ਪਾ ਸਕਦੀ ਹੈ।
ਜੀ ਜੀ।
ਤੋ ਇਹ ਜਿਹੜੇ ਸੁਧਾਰ ਹੋਏ, ਸੁਧਾਰ ਆਪਣੇ ਆਪ ਦੇ ਵਿੱਚ ਕਹੀਏ ਤਾਂ ਸਾਨੂੰ ਟੁੱਟੀ ਫੁੱਟੀ ਜਿਹੋ ਜਿਹੀ ਆਜ਼ਾਦੀ ਮਿਲੀ, ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਇਹ ਆਜ਼ਾਦੀ ਨਹੀਂ।
ਜੀ।
ਕੱਲ ਦਿੱਲੀ ਦੇ ਵਿੱਚ ਇੱਕ ਨਵਾਂ ਭਵਨ ਬਣਿਆ, ਇੰਦਰਾ ਭਵਨ।
ਜੀ।
ਉਹਦੇ ਤੇ 250 ਕਰੋੜ ਰੁਪਇਆ ਲੱਗਿਆ। ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਹੁੰਦੇ ਸੀ, ਉਦੋਂ ਇਹ ਮਾਮਲਾ ਸ਼ੁਰੂ ਹੋਇਆ ਸੀ ਇਹ ਭਵਨ ਬਣਾਉਣ ਵਾਸਤੇ। ਔਰ ਇਹ ਭਵਨ ਆਲ ਇੰਡੀਆ ਕਾਂਗਰਸ ਪਾਰਟੀ ਦਾ ਦਫ਼ਤਰ ਹੈ, ਹੈੱਡਕੁਆਟਰ ਹੈ।
ਹੂੰ ਹੂੰ
ਕੱਲ ਉਹਦਾ ਇੱਕ ਬਕਾਇਦਾ ਉਦਘਾਟਨ ਹੋਇਆ। ਉੱਥੇ ਕਾਂਗਰਸ ਪਾਰਟੀ ਦਾ 500-400 ਲੀਡਰ ਆਇਆ ਹੋਇਆ ਸੀ, ਜਿਹਨਾਂ ਚ Rahul Gadhi ਵੀ ਸੀਗਾ। ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲਿਆ ਤੇ ਉੱਥੇ Rahul Gadhi ਨੇ ਕਿਹਾ ਕਿ ਸਾਡਾ ਇਹ ਦਫ਼ਤਰ ਬਣ ਗਿਆ, ਵੱਖਰੀ ਗੱਲ ਹੈ, ਪਰ ਜੋ ਕੁਛ ਇੰਦੌਰ ਦੇ ਵਿੱਚ ਭਾਗਵਤ ਨੇ ਕਿਹਾ ਉਹ ਗਲਤ ਹੈ।
ਹਾਂ ਹਾਂ ਜੀ।
ਉਹਨੇ ਮਿਸਾਲਾਂ ਦਿੱਤੀਆਂ ਬਾਬੇ ਨਾਨਕ ਦੀ, ਉਹਨੇ ਕਬੀਰ ਜੀ ਦੀ ਮਿਸਾਲ ਦਿੱਤੀ ਹੈ, ਉਹਨੇ ਕੁਝ ਹੋਰ ਲੋਕਾਂ ਦੀਆਂ ਮਿਸਾਲਾਂ ਦਿੱਤੀਆਂ, ਬੁੱਧ ਧਰਮ ਦੀਆਂ ਮਿਸਾਲਾਂ ਦਿੱਤੀਆਂ।
ਹੂੰ ਜੀ। ਜੀ।
ਉਹ ਕਹਿੰਦੇ ਇਹ ਧਰਮ, ਇਹ ਧਾਰਮਿਕ ਆਗੂ ਉਹ ਸੀ ਜਿਨ੍ਹਾਂ ਦੇ ਲਈ ਮਨੁੱਖ ਸਭ ਤੋਂ ਵੱਡੀ ਗੱਲ ਹੈ।
ਹੂੰ ਹੂੰ
ਇਹਨਾਂ ਦੇ ਸਾਹਮਣੇ ਇਹ ਗੱਲ ਨਹੀਂ ਕਿ ਜੀ ਧਰਮ ਕੀ ਹੈ। ਇਹਨਾਂ ਧਰਮ ਜਿਹੜਾ ਹੈਗਾ ਉਹ ਆਪੋ ਆਪਣੇ ਧਰਮ ਦੇ ਵਿੱਚ ਤੁਸੀਂ ਆਸਥਾ ਰੱਖੋ, ਪਰ ਨਾਲ ਇਹ ਕਿ ਦੂਜੇ ਧਰਮਾਂ ਦੀ ਵੀ ਇੱਜ਼ਤ ਕਰੋ।
ਜੀ।
ਸੋ ਉਹਨੇ ਕਿਹਾ ਕਿ ਜਿਹੜਾ ਇਹ ਮੋਹਨ ਭਾਗਵਤ ਦਾ ਬਿਆਨ ਹੈ, ਇਹ ਮਤਲਬ ਇੱਕ ਜਿਹੜਾ ਹੈਗਾ ਦੇਸ਼ ਭਗਤੀ ਵਾਲਾ ਬਿਆਨ ਨਹੀਂ, ਇਹ ਦੇਸ਼ ਧਰੋਹੀ ਵਾਲਾ ਬਿਆਨ ਹੈ।
ਜੀ।
ਕਹਿੰਦੇ ਵੀ ਜੇ ਕੋਈ ਹੋਰ ਦੇਸ਼ ਹੁੰਦਾ, ਆਜ਼ਾਦ ਦੇਸ਼ ਹੁੰਦਾ, ਤਾਂ ਇਹ ਬੰਦੇ ਦੇ ਖਿਲਾਫ ਮੁਕੱਦਮਾ ਚੱਲਣਾ ਚਾਹੀਦਾ ਸੀ, ਇਹਦੀ ਗ੍ਰਿਫਤਾਰੀ ਹੋਣੀ ਸੀ, ਪਰ ਹੁਣ ਇੱਥੇ ਗ੍ਰਿਫਤਾਰੀ ਨਹੀਂ ਹੋ ਰਹੀ।
ਜੀ। ਹੂੰ
ਨਾਲ ਫਿਰ ਉਹਨੇ ਸਾਰੀ ਉਹ ਰਾਗ ਫੇਰ ਛੇੜਤਾ ਪੁਰਾਣਾ ਕਿ ਭਾਰਤ ਦੀਆਂ ਜਿੰਨੀਆਂ ਵੀ ਸੰਵਿਧਾਨਕ ਸੰਸਥਾਵਾਂ ਉਹਨਾਂ ਤੇ ਕਬਜ਼ਾ ਹੋ ਚੁੱਕਿਆ, ਉਹਨਾਂ ਨੂੰ ਆਪਦੇ ਮੁਤਾਬਕ ਇਸਤੇਮਾਲ ਕੀਤਾ ਜਾ ਰਿਹਾ ਹੈ।
ਹੂੰ ਹੂੰ ਜੀ।
ਜਦੋਂ ਨਵੀਂ ਪਾਰਲੀਮੈਂਟ ਬਣੀ ਹੈ, ਤੁਸੀਂ ਦੇਖਿਆ ਉਹਨਾਂ ਦਾ ਨਵੀਂ ਪਾਰਲੀਮੈਂਟ ਦੇ ਵਿੱਚ ਜਿਹੜੀ ਸੰਵਿਧਾਨ ਦੀ ਕਾਪੀ ਦਿੱਤੀ ਗਈ ਸੀ, ਉਹ ਕਾਪੀ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਪੁਰਾਣਾ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਸੰਵਿਧਾਨ ਤੁਰਿਆ ਫਿਰਦਾ ਮਨੂ ਸਮ੍ਰਿਤੀ ਵਾਲਾ, ਉਸੇ ਦਾ ਹੀ ਪ੍ਰਦਰਸ਼ਨ ਕੀਤਾ ਗਿਆ ਸੀ।
ਜੀ। ਹੂੰ ਹੂੰ
ਸੋ ਕੱਲ ਜਿਹੜਾ ਉਹਨੇ ਰਾਹੁਲ ਨੇ ਆਪਣੀ ਪਾਰਟੀ ਦੇ ਨਵੇਂ ਹੈੱਡਕੁਆਟਰ ਦੇ ਉਦਘਾਟਨ ਮੌਕੇ ਤੇ ਅਟੈਕ ਕੀਤਾ ਇਹਨਾਂ ਤੇ, ਮੈਂ ਸਮਝਦਾ ਉਹ ਇੱਕ ਵਿਚਾਰਧਾਰਕ ਅਟੈਕ ਹੈ।
ਜੀ। ਹਾਂ ਹਾਂ ਜੀ।
ਉਹ ਇੱਕ ਵਿਚਾਰਧਾਰਾ ਨੂੰ ਲੈ ਕੇ ਅੱਗੇ ਚੱਲ ਰਿਹਾ ਹੈ। ਔਰ ਬਿਲਕੁਲ ਜੇ ਦੋਨੇ ਤਰ੍ਹਾਂ ਇੱਕੋ ਹੀ ਉਹੀ ਲਾਈਨ ਉਹ ਹਿੰਦੂਤਵ ਵਾਲੀ ਪਕੜਦੇ ਹੈ, ਉਹੀ ਕਾਂਗਰਸ ਪਾਰਟੀ ਪਕੜਦੀ ਹੈ, ਰੂਲਿੰਗ ਤੇ ਵਿਰੋਧੀ ਧਿਰ ਜੇ ਇੱਕੋ ਲਾਈਨ ਤੇ ਖੜਦੇ ਤਾਂ ਫਿਰ ਦੇਸ਼ ਵਾਸਤੇ ਬੜਾ ਖਤਰਨਾਕ ਹੁੰਦਾ ਹੈ।
ਹੂੰ ਹੂੰ
ਚੰਗੀ ਗੱਲ ਹੈ ਕਿ Rahul Gadhi ਇਸ ਪਾਸੇ ਨੂੰ ਤੁਰਿਆ ਹੋਇਆ ਔਰ welcome ਕਰਨਾ ਚਾਹੀਦਾ ਜੇ ਬੰਦੇ ਦੀ ਇਹੋ ਜਿਹੀ ਸੋਚ ਹੈਗੀ ਹੈ। ਸਰਕਾਰ ਦੇ ਖਿਲਾਫ ਕੱਲਾ ਇਹ ਨਹੀਂ ਕਿ ਵੋਟ ਬੈਂਕ ਨਾ ਖਰਾਬ ਹੋ ਜਾਏ, ਕਿਤੇ ਬੰਦਾ ਸਟੈਂਡ ਨਾ ਲਵੇ। ਹੁਣ ਇਹ ਸਟੈਂਡ ਲੈ ਰਿਹਾ RSS ਦੀ ਵਿਚਾਰਧਾਰਾ ਦੇ ਖਿਲਾਫ ਜੀ।
ਆਪ।